ਕੌਣ ਸਨ sultan-ul-kaum, ਦਲ ਖਾਲਸਾ ਦੇ ਆਗੂ, ਬੁੱਢਾ ਦਲ 96 ਕਰੋੜੀ ਦੇ ਚੌਥੇ ਮੁਖੀ, ਅਕਾਲ ਤਖਤ ਸਾਹਿਬ ਦੇ ਪੰਜਵੇਂ ਜਥੇਦਾਰ, Ahluwalia misl ਦੇ ਮਿਸਲਦਾਰ, ਜਿਨ੍ਹਾਂ ਨੇ ਲਾਹੌਰ ਜਿੱਤਿਆ, ਦਿੱਲੀ ਫਤਿਹ ਕੀਤਾ ਤੇ ਸਰਹੰਦ ਨੂੰ ਤਬਾਹ ਕੀਤਾ। ਕੌਣ ਸੀ ਉਹ ਮਹਾਨ ਯੋਧਾ ਜਿਹਨੇ ਨਾਦਰ ਸ਼ਾਹ ਤੇ ਅਬਦਾਲੀ ਨੂੰ ਭਾਜੜਾਂ ਪਾ ਦਿੱਤੀਆਂ ਤੇ 40 ਸਾਲ ਤੱਕ ਪੰਥ ਦੀ ਅਗਵਾਈ ਕੀਤੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਚੈਨਲ ਤੇ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂ ਦੇ ਸਭ ਤੋਂ ਚੰਗੇ ਤੇ ਸਭ ਤੋਂ ਮਾੜੇ ਦੌਰ ਦੇ ਆਗੂ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਬਾਰੇ ਗੱਲਬਾਤ ਕਰਾਂਗੇ। ਤੇ ਆਪਣੀ ਪੁਰਾਣੀ ਵੀਡੀਓ ਦੇ ਵਿੱਚ ਮੈਂ ਸਰਦਾਰ ਨਵਾਬ ਕਪੂਰ ਸਿੰਘ ਜੀ ਦੇ ਜੀਵਨ ਤੇ ਇੱਕ ਪੰਛੀ ਝਾਤ ਪਾਈ ਸੀ, ਤੇ ਜੇ ਤੁਸੀਂ ਉਹ ਵੀਡੀਓ ਨਹੀਂ ਦੇਖੀ ਉਹਨੂੰ ਦੇਖ ਸਕਦੇ ਹੋ, ਮੈਂ ਉਹਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨ ਕਰ ਦੂੰ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓਜ਼ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਜੇ ਤੁਹਾਨੂੰ ਕੰਟੈਂਟ ਵਧੀਆ ਲੱਗਿਆ, ਤਾਂ ਜੋ ਆਪਾਂ ਆਪਣਾ ਮਾਣ ਮੱਤਾ ਇਤਿਹਾਸ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਸਕੀਏ। ਤੇ ਚਲੋ ਫਿਰ ਹੁਣ ਤੁਹਾਡਾ ਸਮਾਂ ਬਰਬਾਦ ਕੀਤੇ ਬਿਨਾਂ ਆਪਾਂ ਸ਼ੁਰੂ ਕਰਦੇ ਹਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਜੀਵਨ ਬਾਰੇ। ਸਰਦਾਰ ਜੱਸਾ ਸਿੰਘ ਜੀ ਦਾ ਜਨਮ ਸਰਦਾਰ ਬਦਰ ਸਿੰਘ ਜੀ ਦੇ ਘਰ ਆਲੂ ਪਿੰਡ, ਜ਼ਿਲ੍ਹਾ ਲਾਹੌਰ ਦੇ ਵਿੱਚ 3 ਮਈ 1718 ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਦੇ ਨਾਲ ਹੋਇਆ ਸੀ। ਉਹ ਬਹੁਤ ਹੀ ਛੋਟੀ ਉਮਰ ਦੇ ਸੀ ਜਦੋਂ ਉਹਨਾਂ ਦੇ ਸਿਰ ਤੋਂ ਉਹਨਾਂ ਦੇ ਪਿਤਾ ਜੀ ਦਾ ਸਾਇਆ ਉੱਠ ਗਿਆ ਸੀ। ਤੇ ਉਹਨਾਂ ਦੇ ਮਾਤਾ ਜੀ ਬਹੁਤ ਹੀ ਧਾਰਮਿਕ ਸੁਭਾਅ ਵਾਲੇ ਸੀ ਤੇ ਉਹਨਾਂ ਨੂੰ ਗੁਰਬਾਣੀ ਦੇ ਕਈ ਗ੍ਰੰਥ ਵੀ ਕੰਠ ਸੀ ਤੇ ਉਹਨਾਂ ਨੇ ਸਰਦਾਰ ਜੱਸਾ ਸਿੰਘ ਜੀ ਨੂੰ ਵੀ ਗੁਰਬਾਣੀ ਨਾਲ ਜੋੜਿਆ, ਉਹਨਾਂ ਨੂੰ ਕੀਰਤਨ ਸਿਖਾਇਆ। ਤੇ ਉਹ ਉਹਨਾਂ ਦੇ ਪਿਤਾ ਜੀ ਦੇ ਗੁਜ਼ਰ ਜਾਣ ਤੋਂ ਬਾਅਦ ਸਰਦਾਰ ਜੱਸਾ ਸਿੰਘ ਜੀ ਨੂੰ ਲੈ ਕੇ ਮਾਤਾ ਸੁੰਦਰੀ ਜੀ ਕੋਲ ਦਿੱਲੀ ਉਹਨਾਂ ਦੀ ਸੇਵਾ ਲਈ ਪਹੁੰਚੇ। ਤੇ ਜਦੋਂ ਸਰਦਾਰ ਜੱਸਾ ਸਿੰਘ ਜੀ ਨੇ ਉੱਥੇ ਜਾ ਕੇ ਕੀਰਤਨ ਕੀਤਾ ਤਾਂ ਮਾਤਾ ਸੁੰਦਰੀ ਜੀ ਉਹਨਾਂ ਦੀ ਆਵਾਜ਼ ਤੋਂ ਬਹੁਤ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਉਹਨਾਂ ਨੂੰ ਉੱਥੇ ਹੀ ਰੱਖ ਲਿਆ ਉਹਨਾਂ ਦੇ ਮਾਤਾ ਜੀ ਦੇ ਨਾਲ। ਤੇ ਮਾਤਾ ਸੁੰਦਰੀ ਜੀ ਨੇ ਉਹਨਾਂ ਨੂੰ ਆਪਣੇ ਪੁੱਤਾਂ ਵਾਂਗੂ ਪਿਆਰ ਕੀਤਾ ਤੇ ਦਿੱਲੀ ਰਹਿ ਕੇ ਉਹਨਾਂ ਨੇ ਫਾਰਸੀ ਤੇ ਹਿੰਦੀ ਸਿੱਖੀ। ਤੇ ਜਦੋਂ ਉਹ 12 ਸਾਲ ਦੇ ਹੋਏ ਤਾਂ ਉਹਨਾਂ ਦੇ ਮਾਮਾ ਜੀ ਸਰਦਾਰ ਬਾਘ ਸਿੰਘ ਜੀ ਨੇ ਮਾਤਾ ਸੁੰਦਰੀ ਜੀ ਤੋਂ ਉਹਨਾਂ ਨੂੰ ਲਾਹੌਰ ਲੈ ਕੇ ਜਾਣ ਦੀ ਆਗਿਆ ਮੰਗੀ। ਪਹਿਲਾਂ ਤਾਂ ਮਾਤਾ ਸੁੰਦਰੀ ਜੀ ਦਾ ਮਨ ਨਹੀਂ ਕਰ ਰਿਹਾ ਸੀ ਉਹਨਾਂ ਨੂੰ ਭੇਜਣ ਲਈ, ਪਰ ਫਿਰ ਉਹਨਾਂ ਨੇ ਆਗਿਆ ਦੇ ਦਿੱਤੀ ਤੇ ਉਹਨਾਂ ਨੂੰ ਜਾਣ ਸਮੇਂ ਇੱਕ ਕਿਰਪਾਨ, ਇੱਕ ਢਾਲ, ਇੱਕ ਗੁਰਜ, ਇੱਕ ਤੀਰਾਂ ਦਾ ਭੱਥਾ, ਇੱਕ ਚੋਬ ਤੇ ਇੱਕ ਕਮਾਨ ਦੇ ਕੇ ਪੰਜਾਬ ਭੇਜਿਆ।
ਉਹਨਾਂ ਦੇ ਮਾਮਾ ਜੀ ਉਹਨਾਂ ਨੂੰ ਦਿੱਲੀ ਤੋਂ ਕਰਤਾਰਪੁਰ ਸਾਹਿਬ ਜਲੰਧਰ ਕੋਲ ਸਰਦਾਰ ਨਵਾਬ ਕਪੂਰ ਸਿੰਘ ਜੀ ਕੋਲ ਲੈ ਆਏ। ਉਸ ਸਮੇਂ ਉੱਥੇ ਦੀਵਾਨ ਸਜਿਆ ਹੋਇਆ ਸੀ ਤੇ ਸਰਦਾਰ ਜੱਸਾ ਸਿੰਘ ਜੀ ਨੇ ਕਿਹਾ ਕਿ ਮੈਂ ਵੀ ਕੀਰਤਨ ਕਰਨਾ। ਜਦੋਂ ਉਹਨਾਂ ਨੇ ਕੀਰਤਨ ਕੀਤਾ ਤਾਂ ਸਰਦਾਰ ਨਵਾਬ ਕਪੂਰ ਸਿੰਘ ਜੀ ਨੇ ਉਹਨਾਂ ਦੇ ਮਾਤਾ ਜੀ ਤੇ ਮਾਮਾ ਜੀ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਇੱਥੇ ਛੱਡ ਜਾਓ, ਅੱਜ ਤੋਂ ਇਹ ਮੇਰਾ ਪੁੱਤਰ ਆ।
ਤੇ ਉਹਨਾਂ ਨੇ ਸਰਦਾਰ ਜੱਸਾ ਸਿੰਘ ਜੀ ਨੂੰ ਸਿੰਘਾਂ ਦੇ ਘੋੜਿਆਂ ਨੂੰ ਦਾਣਾ ਪਾਉਣ ਸੇਵਾ ਦਿੱਤੀ ਤੇ ਉਹਨਾਂ ਨੇ ਉੱਥੇ ਰਹਿ ਕੇ ਉਹ ਘੋੜਿਆਂ ਨੂੰ ਦਾਣਾ ਪਾਉਂਦੇ ਤੇ ਭਾਂਡੇ ਮਾਂਜਣ ਦੀ ਸੇਵਾ ਕਰਦੇ ਸੀ। ਤੇ ਇਸ ਤੋਂ ਇਲਾਵਾ ਉੱਥੇ ਉਹਨਾਂ ਨੇ ਘੋੜ ਸਵਾਰੀ, ਤੀਰ ਅੰਦਾਜ਼ੀ, ਤਲਵਾਰਬਾਜ਼ੀ, ਸਿੱਖ ਮਾਰਸ਼ਲ ਆਰਟ ਦੀ ਟ੍ਰੇਨਿੰਗ ਵੀ ਲਈ। ਸਰਦਾਰ ਜੱਸਾ ਸਿੰਘ ਜੀ ਦਾ ਕੱਦ ਬਹੁਤ ਲੰਬਾ ਸੀ ਤੇ ਉਹਨਾਂ ਦਾ ਰੰਗ ਗੋਰਾ ਸੀ ਉਹ ਤੀਰ ਕਮਾਨ ਤੇ ਬੰਦੂਕ ਚਲਾਉਣ ਦੇ ਬਹੁਤ ਮਾਹਰ ਸੀ। ਉਹ ਹਮੇਸ਼ਾ ਸੁਰਮਈ ਬਾਣਾ ਪਾਉਂਦੇ ਸੀ ਤੇ ਉੱਚਾ ਦਮਾਲਾ ਸਜਾਉਂਦੇ ਸੀ। ਉਹਨਾਂ ਦੇ ਜੱਥੇ 'ਚੋਂ ਸਭ ਤੋਂ ਵੱਧ ਪੜ੍ਹੇ ਲਿਖੇ ਸੀ ਤੇ ਬਹੁਤ ਹੀ ਨੀਤੀਵਾਨ ਸੀ। ਉਹ ਦਿੱਲੀ ਵਿੱਚ 7 ਸਾਲ ਰਹੇ ਸੀ, ਇਸ ਕਰਕੇ ਉਹਨਾਂ ਦੀ ਜਿਹੜੀ ਬੋਲੀ ਸੀ ਉਹਦੇ 'ਚ ਹਿੰਦੀ ਤੇ ਫਾਰਸੀ ਦੀ ਝਲਕਦੀ ਸੀ ਤੇ ਕੈਂਪ ਦੇ ਵਿੱਚ ਸਭ ਤੋਂ ਛੋਟੇ ਵੀ ਸੀ ਤੇ ਇਸ ਕਰਕੇ ਜਿਹੜੇ ਕਈ ਸਿੰਘ ਸੀ ਉਹਨਾਂ ਨੂੰ ਹਮਕੋ ਤੁਮਕੋ ਕਹਿ ਕੇ ਮਖੌਲ ਕਰਦੇ ਸੀ, ਛੇੜਦੇ ਸੀ। ਤੇ ਉਹਨਾਂ ਤੋਂ ਤੰਗ ਆ ਕੇ ਇੱਕ ਦਿਨ ਸਰਦਾਰ ਜੱਸਾ ਸਿੰਘ ਜੀ ਨੇ ਨਵਾਬ ਕਪੂਰ ਸਿੰਘ ਜੀ ਨੂੰ ਕਿਹਾ ਕਿ ਮੇਰਾ ਇਹ ਮਖੌਲ ਉਡਾਉਂਦੇ ਆ, ਮੈਂ ਨਹੀਂ ਇੱਥੇ ਕੰਮ ਕਰਨਾ। ਨਵਾਬ ਕਪੂਰ ਸਿੰਘ ਜੀ ਨੇ ਮੁਸਕਰਾਉਂਦੇ ਹੋਏ ਅੱਗੋਂ ਜਵਾਬ ਦਿੱਤਾ ਕਿ ਇਹਨਾਂ ਦੀ ਗੱਲਾਂ ਦਾ ਬੁਰਾ ਨਾ ਮੰਨਿਆ ਕਰ, ਇਹਨਾਂ ਨੇ ਮੈਨੂੰ ਘੋੜਿਆਂ ਦੀ ਲਿੱਦ ਚੱਕਣ ਵਾਲੇ ਨੂੰ ਨਵਾਬ ਬਣਾ ਦਿੱਤਾ ਤੇ ਤੂੰ ਤਾਂ ਫਿਰ ਘੋੜਿਆਂ ਦੇ ਚਾਰੇ ਦੀ ਸੇਵਾ ਕਰਦਾ ਹੈ, ਹੋ ਸਕਦਾ ਹੈ ਕਿ ਤੈਨੂੰ ਕਿਸੇ ਦਿਨ ਇਹ ਸੁਲਤਾਨ ਹੀ ਨਾ ਬਣਾ ਦੇਣ। ਤੇ ਉਹਨਾਂ ਦੇ ਬੋਲ ਗਾਂਹ ਜਾ ਕੇ ਸੱਚੇ ਹੋਏ। ਸੰਨ 1739 ਈਸਵੀ ਵਿੱਚ ਨਾਦਰ ਸ਼ਾਹ ਤੇ ਮੁਗਲਾਂ ਦੇ ਵਿੱਚ ਜੰਗ ਹੋਈ। ਮੁਗਲਾਂ ਨੂੰ ਹਰਾ ਕੇ ਲੁੱਟਿਆ ਹੋਇਆ ਜਿਹੜਾ ਖਜ਼ਾਨਾ ਸੀ ਤੇ ਕੁਝ ਔਰਤਾਂ ਨੂੰ ਬੰਦੀ ਬਣਾ ਕੇ ਨਾਦਰ ਸ਼ਾਹ ਆਪਣੇ ਦੇਸ਼ ਪਰਸ਼ੀਆ ਵੱਲ ਜਾਣ ਦੀ ਤਿਆਰੀ ਕਰਦਾ ਤੇ ਨਵਾਬ ਕਪੂਰ ਸਿੰਘ ਜੀ ਦੀ ਅਗਵਾਈ ਦੇ ਵਿੱਚ 21 ਸਾਲਾ ਜੱਸਾ ਸਿੰਘ ਜੀ ਇੱਕ ਟੁਕੜੀ ਲੈ ਕੇ ਨਾਦਰ ਦੀ ਫੌਜ ਤੇ ਹਮਲਾ ਕਰਦੇ ਆ, ਔਰਤਾਂ ਨੂੰ ਛੁਡਾ ਕੇ ਲਿਆਉਂਦੇ ਆ। ਤੇ ਇਹ ਸਰਦਾਰ ਜੱਸਾ ਸਿੰਘ ਜੀ ਦੀ ਮੈਦਾਨੇ ਜੰਗ ਵਿੱਚ ਪਹਿਲੀ ਵੱਡੀ ਮੁਹਿੰਮ ਸੀ। ਉਸ ਤੋਂ ਬਾਅਦ ਉਹਨਾਂ ਨੇ ਜੰਗਾਂ ਵਿੱਚ ਜਾਣਾ ਸ਼ੁਰੂ ਕਰਤਾ ਸੀ। ਸੰਨ 1746 ਦੇ ਵਿੱਚ ਜਦੋਂ ਵਿਸਾਖੀ ਦਾ ਤਿਉਹਾਰ ਨੇੜੇ ਆਇਆ, ਉਸ ਸਮੇਂ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਤੇ ਸਰਦਾਰ ਸੁੱਖਾ ਸਿੰਘ ਜੀ ਐਮਨਾਬਾਦ ਗੁਰਦੁਆਰਾ ਰੋੜੀ ਸਾਹਿਬ ਦੇ ਦਰਸ਼ਨ ਕਰਨ ਗਏ। ਹਾਕਮ ਸੀਗਾ ਲਖਪਤ ਰਾਏ, ਉਹਦਾ ਜਿਹੜਾ ਭਰਾ ਸੀ ਜਸਪਤ ਰਾਏ, ਉਹਨੂੰ ਪਤਾ ਲੱਗਿਆ ਵੀ ਸਿੱਖ ਇੱਥੇ ਆਏ ਆ ਤਾਂ ਉਹ ਉੱਥੇ ਆਪਣੀਆਂ ਫੌਜਾਂ ਲੈ ਕੇ ਆ ਗਿਆ ਤੇ ਉਹਨੇ ਸਿੱਖਾਂ ਨੂੰ ਕਿਹਾ ਵੀ ਇੱਥੇ ਕੀ ਕਰਨ ਆਏ ਆ? ਤਾਂ ਸਰਦਾਰ ਚੜ੍ਹਤ ਸਿੰਘ ਨੇ ਕਿਹਾ ਕਿ ਅਸੀਂ ਇੱਥੇ ਦਰਸ਼ਨ ਕਰਨ ਆਏ ਆ, ਸਾਡਾ ਜੰਗ ਦਾ ਕੋਈ ਇਰਾਦਾ ਨਹੀਂ ਹੈਗਾ। ਪਰ ਉਹਨੇ ਸਿੱਖਾਂ ਨੂੰ ਧਮਕੀ ਦਿੱਤੀ ਕਿ ਤੁਸੀਂ ਇੱਥੋਂ ਜਾਣਾ ਜਾਂ ਨਹੀਂ, ਜਾਂ ਤੁਹਾਡੇ ਜਿਹੜੇ ਕੇਸਾਂ ਦੀਆਂ ਰੱਸੀਆਂ ਵੱਟ ਕੇ ਤੁਹਾਨੂੰ ਗੁਲਾਮ ਬਣਾਵਾਂ। ਤਾਂ ਇਹ ਚੀਜ਼ ਨੇ ਜਦੋਂ ਉਹਨੇ ਸਿੱਖਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਤਾਂ ਉਹਦੇ ਬਾਰੇ ਇੱਦਾਂ ਦੇ ਲਫ਼ਜ਼ ਬੋਲੇ ਤਾਂ ਸਿੱਖਾਂ ਦੇ ਮਨ 'ਚ ਰੋਹ ਪੈਦਾ ਹੋਇਆ। ਤਾਂ ਉੱਥੇ ਇੱਕ ਸਰਦਾਰ ਸੀ ਭਾਈ ਨਿਬਾਹੂ ਸਿੰਘ ਜੀ, ਉਹਨਾਂ ਨੇ ਇੱਕੋ ਝਟਕੇ ਦੇ ਵਿੱਚ ਹਾਥੀ ਦੇ ਉੱਤੇ ਚੜ੍ਹ ਕੇ ਜਸਪਤ ਰਾਏ ਦਾ ਜਿਹੜਾ ਸਿਰ ਸੀ ਉਹ ਧੜ ਤੋਂ ਅੱਡ ਕਰਤਾ ਤੇ ਇਹ ਦੇਖ ਕੇ ਉਹਦੀ ਜਿਹੜੀ ਫੌਜ ਸੀ ਉਹ ਡਰ ਕੇ ਭੱਜ ਗਈ। ਪਰ ਜਿਹੜਾ ਉਹਦਾ ਭਰਾ ਸੀ ਲਖਪਤ ਰਾਏ, ਉਹਨੇ ਇਹਦਾ ਬਦਲਾ ਲੈਣ ਦੀ ਠਾਣ ਲਈ। ਜਿਹੜੇ ਸਿੱਖ ਸੀ ਉਹ ਕਾਹਨੂੰਵਾਨ ਦੇ ਛੰਭ ਕੋਲੇ ਇਕੱਠੇ ਹੋਏ ਸੀ ਤੇ ਉੱਥੇ ਉਸ ਦਿਨ 10,000 ਤੋਂ ਵੱਧ ਸਿੱਖਾਂ ਦਾ ਇੱਕੋ ਦਿਨ ਦੇ ਵਿੱਚ ਕਤਲੇਆਮ ਕੀਤਾ ਉਹਨੇ ਤੇ ਇਸ ਜਿਹੜਾ ਇਹ ਦਿਨ ਨੂੰ ਛੋਟੇ ਘੱਲੂਘਾਰੇ ਦੇ ਨਾਂ ਨਾਲ ਯਾਦ ਕੀਤਾ ਜਾਂਦਾ। 1753 ਦੇ ਵਿੱਚ ਸਰਦਾਰ ਨਵਾਬ ਕਪੂਰ ਸਿੰਘ ਜੀ ਨੇ ਆਪਣੇ ਸੱਚਖੰਡ ਜਾਣ ਤੋਂ ਪਹਿਲਾਂ ਸਿੱਖ ਪੰਥ ਦੀ ਜਿਹੜੀ ਜਥੇਦਾਰੀ ਸੀ ਉਹ ਸਰਦਾਰ ਜੱਸਾ ਸਿੰਘ ਜੀ ਨੂੰ ਸੌਂਪੀ ਤੇ ਸੰਨ 1761 ਈਸਵੀ ਵਿੱਚ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਦੀ ਅਗਵਾਈ ਦੇ ਵਿੱਚ ਸਿੱਖਾਂ ਨੇ ਲਾਹੌਰ ਤੇ ਹਮਲਾ ਕੀਤਾ ਤੇ ਲਾਹੌਰ ਨੂੰ ਜਿੱਤਿਆ। ਤੇ ਇਸੇ ਟਾਈਮ ਤੇ ਉਹਨਾਂ ਨੂੰ ਸਿੱਖ ਕੌਮ ਦੇ ਸਰਬੱਤ ਖਾਲਸੇ ਨੇ sultan-ul-qaum ਜਾਣੀ ਕਿ ਕਿੰਗ ਆਫ ਨੇਸ਼ਨ ਦੀ ਉਪਾਧੀ ਦੇ ਨਾਲ ਨਿਵਾਜਿਆ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਸਿੱਕੇ ਜਾਰੀ ਕੀਤੇ। ਤੇ ਉਧਰ ਦੂਜੇ ਪਾਸੇ ਇਸ ਸਮੇਂ ਅਬਦਾਲੀ ਨੇ ਜਿਹੜਾ ਸੀ, ਅਬਦਾਲੀ ਹੁਣ ਆ ਚੁੱਕਿਆ ਸੀ, ਉਹਨੇ ਹੁਣ ਦਿੱਲੀ ਤੇ ਪੰਜਾਬ ਤੇ ਹਮਲਾ ਕੀਤਾ ਤੇ ਜਦੋਂ ਹਮਲਾ ਕਰਕੇ ਜਾ ਰਿਹਾ ਸੀ ਵਾਪਸ ਦਿੱਲੀ ਤੇ ਉਹ ਗਹਿਣੇ ਤੇ ਪੈਸੇ ਦੇ ਨਾਲ ਨਾਲ 2200 ਜਿਹੜੀ ਹਿੰਦੂ ਬੀਬੀਆਂ ਸੀ, ਹਿੰਦੂ ਕੁੜੀਆਂ ਸੀ, ਉਹਨਾਂ ਨੂੰ ਗੁਲਾਮ ਬਣਾ ਕੇ ਕੰਧਾਰ ਵੱਲ ਲਿਜਾ ਰਿਹਾ ਸੀ। ਮਰਾਠਿਆਂ ਕੋਲ ਅਬਦਾਲੀ ਦਾ ਜਿਹੜਾ ਸੀ ਟਾਕਰਾ ਕਰਨ ਦੀ ਹਿੰਮਤ ਨਹੀਂ ਸੀ, ਤਾਂ ਕਰਕੇ ਉਹਨਾਂ ਦਾ ਜਿਹੜਾ ਇੱਕ ਆਗੂ ਸੀ ਉਹਨੇ ਸਰਦਾਰ ਜੱਸਾ ਸਿੰਘ ਜੀ ਕੋਲ ਆ ਕੇ ਉਹਨਾਂ ਦੀ ਇੱਜ਼ਤ ਬਚਾਉਣ ਲਈ ਬੇਨਤੀ ਕੀਤੀ ਤੇ ਮਿਸਲਾਂ ਦੇ ਆਗੂਆਂ ਨਾਲ ਸਲਾਹ ਕਰਕੇ ਉਹਨਾਂ ਨੇ ਮਦਦ ਕਰਨ ਦੀ ਹਾਮੀ ਭਰੀ ਤੇ ਇਹ ਸਿੱਖਾਂ ਦੀ ਅਬਦਾਲੀ ਨਾਲ ਪਹਿਲੀ ਜੰਗ ਸੀ। ਤੇ ਉਹਨਾਂ ਨੇ ਗੁਰੀਲਾ ਵਾਰ ਦੀ ਟੈਕਨੀਕ ਦੇ ਰਾਹੀਂ 2200 ਬੀਬੀਆਂ ਸੀ ਉਹਨਾਂ ਨੂੰ ਆਜ਼ਾਦ ਕਰਾ ਕੇ ਮਹਾਰਾਸ਼ਟਰ ਦੇ ਵਿੱਚ ਉਹਨਾਂ ਦੇ ਘਰੋਂ ਘਰੀ ਛੱਡ ਕੇ ਆਏ। ਖਾਲਸਾ ਫੌਜ ਦੀ ਲਗਾਤਾਰ ਦਖਲ ਅੰਦਾਜ਼ੀ ਤੇ ਗੁਰੀਲਾ ਅਟੈਕਾਂ ਤੋਂ ਘਬਰਾਇਆ ਹੋਇਆ ਜਿਹੜਾ ਸੀ ਅਬਦਾਲੀ, ਉਹਨੇ ਉਹਦੀ ਪੂਰੀ ਫੌਜ ਨਾਲ ਤੇ ਮੁਗਲਾਂ ਦੀਆਂ ਫੌਜਾਂ ਦੇ ਨਾਲ ਮਿਲ ਕੇ 1762 ਦੇ ਵਿੱਚ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾਉਣ ਲਈ ਪੰਜਾਬ ਤੇ ਹਮਲਾ ਬੋਲਤਾ। ਜਿਹੜੇ ਵੀ ਬਜ਼ੁਰਗ, ਬੱਚੇ ਤੇ ਔਰਤਾਂ ਸੀ ਉਹਨਾਂ ਨੂੰ ਸਾਰਿਆਂ ਨੂੰ ਸੈਂਟਰ ਦੇ ਵਿੱਚ ਕਰਕੇ ਤੇ ਉਹਨਾਂ ਨੂੰ ਦੁਆਲੇ ਘੇਰਾ ਬਣਾਇਆ। ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਜੀ ਸ਼ੁਕਰਚੱਕੀਆ ਤੇ ਸਰਦਾਰ ਹਰੀ ਸਿੰਘ ਜੀ ਢਿੱਲੋਂ, ਉਹ ਇਹ ਸਾਰੀ ਜਿਹੜੀ ਜੰਗ ਸੀ ਉਹਦੀ ਅਗਵਾਈ ਕਰ ਰਹੇ ਸੀ ਤੇ ਜਿਹੜੇ ਹਥਿਆਰਬੰਦ ਸਿੰਘ ਸੀ ਉਹ ਉਹਨਾਂ ਦੇ ਆਲੇ ਦੁਆਲੇ ਸੀ। 5 ਫਰਵਰੀ 1762 ਨੂੰ ਸਤਲੁਜ ਨਦੀ ਦੇ ਕਿਨਾਰੇ ਖਾਲਸਾ ਫੌਜ ਤੇ ਦੁਰਾਨੀ ਫੌਜ ਦੇ ਵਿਚਾਲੇ ਇੱਕ ਭਿਅੰਕਰ ਯੁੱਧ ਹੋਇਆ। ਇਸ ਦਿਨ ਨੂੰ ਵੱਡੇ ਘੱਲੂਘਾਰੇ ਦੇ ਨਾਂ ਨਾਲ ਜਾਣਿਆ ਜਾਂਦਾ,
ਜਿਹਦੇ ਵਿੱਚ ਇੱਕ ਦਿਨ ਦੇ ਵਿੱਚ ਲਗਭਗ 40,000 ਸਿੰਘ ਸ਼ਹੀਦ ਹੋਏ।
ਜਦੋਂ ਇਹ ਘੱਲੂਘਾਰਾ ਹੋਇਆ ਉਸ ਸਮੇਂ ਸਰਦਾਰ ਜੱਸਾ ਸਿੰਘ ਜੀ ਦੇ 22 ਫੱਟ ਲੱਗੇ ਸੀ, ਪਰ ਫਿਰ ਵੀ ਉਹ ਲੜਦੇ ਰਹੇ ਤੇ ਉਹਨਾਂ ਨੇ ਅਬਦਾਲੀ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਕਿਸਮਤ ਸੀ ਕਿ ਉਹ ਬਚ ਗਿਆ। ਉਹਦੇ ਘੋੜੇ ਦੇ ਉਹ ਲੱਗ ਗਈ ਕਿਰਪਾਨ ਤੇ ਉਹ ਅਬਦਾਲੀ ਉੱਥੋਂ ਭੱਜ ਗਿਆ। ਖਾਲਸਾ ਫੌਜ ਦੇ ਹੌਸਲੇ ਨੂੰ ਦੇਖ ਕੇ ਉਸੇ ਰਾਤ ਅਬਦਾਲੀ ਨੇ ਸਰਦਾਰ ਜੱਸਾ ਸਿੰਘ ਜੀ ਨੂੰ ਸਮਝੌਤੇ ਦਾ ਸੁਨੇਹਾ ਭੇਜਿਆ, ਪਰ ਸਰਦਾਰ ਜੱਸਾ ਸਿੰਘ ਜੀ ਨੇ ਉਹਦੇ ਜਵਾਬ ਦੇ ਵਿੱਚ ਅਬਦਾਲੀ ਨੂੰ ਲਲਕਾਰਦੇ ਹੋਏ ਕਿਹਾ ਕਿ ਜੰਗ ਦੇ ਮੈਦਾਨ 'ਚ ਆਈਂ। ਅਬਦਾਲੀ ਆਪਦੀ ਫੌਜ ਉੱਥੋਂ ਲੈ ਕੇ ਵਾਪਸ ਤਾਂ ਚਲਿਆ ਗਿਆ, ਪਰ ਸਮਝੌਤੇ ਦੀ ਜਿਹੜੀ ਉਹਦੀ ਪੇਸ਼ਕਸ਼ ਸੀ ਉਹ ਜਦੋਂ ਠੁਕਰਾਈ ਗਈ ਤਾਂ ਉਹਨਾਂ ਨੂੰ ਬਹੁਤ ਗੁੱਸਾ ਚੜ੍ਹਿਆ ਤੇ ਉਹਨੇ ਜਾਂਦੇ ਜਾਂਦੇ ਦਰਬਾਰ ਸਾਹਿਬ ਤੇ ਹਮਲਾ ਕਰਕੇ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਤਾ ਸੀ। ਇਸ ਹਮਲੇ ਤੋਂ ਬਾਅਦ ਅਬਦਾਲੀ ਨੂੰ ਐਂ ਸੀ ਵੀ ਹੁਣ ਸਿੱਖ ਉਹਦੇ ਜਿਉਂਦੇ ਜੀ ਕਦੇ ਵੀ ਸਿਰ ਨਹੀਂ ਚੱਕ ਸਕਣਗੇ, ਪਰ ਸਰਦਾਰ ਜੱਸਾ ਸਿੰਘ ਜੀ ਨੇ 100 ਦਿਨਾਂ ਦੇ ਵਿੱਚ ਵਿੱਚ ਸਿੱਖਾਂ ਨੂੰ ਫਿਰ ਤੋਂ ਲੜਨ ਲਈ ਤਿਆਰ ਕਰ ਲਿਆ ਸੀ। ਅਕਤੂਬਰ ਦੇ ਵਿੱਚ ਦੀਵਾਲੀ ਆਈ ਤਾਂ ਉਹਨੂੰ ਲੱਗਿਆ ਕਿ ਕੋਈ ਵੀ ਜਿਹੜਾ ਸਿੱਖ ਆ ਹਨਾ ਉਹ ਇੱਥੇ ਇਸ ਵਾਰ ਦੀਵਾਲੀ ਤੇ ਨਹੀਂ ਆਊਗਾ, ਕਿਉਂਕਿ ਉਹਨੇ ਦਰਬਾਰ ਸਾਹਿਬ ਨੂੰ ਢਾਹ ਕੇ ਤੇ ਸਰੋਵਰ ਨੂੰ ਵੀ ਪੂਰਤਾ ਸੀਗਾ। ਪਰ ਉਸ ਸਾਲ ਸੰਨ 1762 ਦੇ ਵਿੱਚ ਦੀਵਾਲੀ ਤੇ ਅੱਜ ਤੱਕ ਦਾ ਸਭ ਤੋਂ ਵੱਡਾ ਇਕੱਠ ਹੋਇਆ ਸੀ। ਉਸ ਸਮੇਂ ਦਰਬਾਰ ਸਾਹਿਬ 60,000 ਦੇ ਕਰੀਬ ਸੰਗਤਾਂ ਨਤਮਸਤਕ ਹੋਈਆਂ ਸੀ।
ਤੇ ਦਰਬਾਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣ ਲਈ ਸਰਦਾਰ ਜੱਸਾ ਸਿੰਘ ਜੀ ਨੇ ਸਰਹੰਦ ਨੂੰ ਤਬਾਹ ਕੀਤਾ ਤੇ ਜਿਹੜਾ ਅਬਦਾਲੀ ਦਾ ਲਾਇਆ ਹੋਇਆ ਸੀ ਗਵਰਨਰ, ਉਹਨੂੰ ਗੱਡੀ ਚੜਾਇਆ।
ਜਿਹੜਾ ਵੀ ਲੁੱਟਿਆ ਹੋਇਆ ਧਨ ਸੀ ਉਹ ਉਹਨਾਂ ਨੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਇੱਕ ਚਾਦਰ ਵਿਛਾਈ ਤੇ ਉੱਥੇ ਢੇਰੀ ਕੀਤਾ। ਸਰਦਾਰ ਜੱਸਾ ਸਿੰਘ ਜੀ ਨੇ ਦਰਬਾਰ ਸਾਹਿਬ ਦੀ ਬਹੁਤ ਹੀ ਮਜ਼ਬੂਤੀ ਨਾਲ ਉਸਾਰੀ ਕਰਵਾਈ। ਤੇ ਜਿਹੜਾ ਹੁਣ ਆਪਾਂ ਦਰਬਾਰ ਸਾਹਿਬ ਦੀ ਜਿਹੜੀ ਆਪਾਂ ਇਮਾਰਤ ਦੇਖਦੇ ਹਾਂ, ਉਹ ਸਰਦਾਰ ਜੱਸਾ ਸਿੰਘ ਜੀ ਦੀ ਬਣਵਾਈ ਹੋਈ ਆ। ਤੇ ਉਸ ਸਮੇਂ ਉੱਥੇ ਨਾਨਕਸ਼ਾਹੀ ਇੱਟ ਲਗਾਈ ਗਈ। ਤੇ ਸੰਨ 1762 ਦੇ ਅਖੀਰ ਦੇ ਵਿੱਚ ਸਿੱਖਾਂ ਤੇ ਦੁਰਾਨੀ ਫੌਜ ਦੇ ਵਿਚਾਲੇ ਆਖਰੀ ਜੰਗ ਹੋਈ। ਜਿਹੜੀ ਇਹ ਲੜਾਈ ਹੋਈ, ਇਹਦੇ ਵਿੱਚ ਅਬਦਾਲੀ ਬਹੁਤ ਬੁਰੀ ਤਰ੍ਹਾਂ ਹਾਰਿਆ ਤੇ ਉਹ ਆਪਣੀ ਫੌਜ ਉੱਥੇ ਛੱਡ ਕੇ ਹੀ ਆਪਦੀ ਜਾਨ ਬਚਾਉਂਦਾ ਜੰਗ ਦਾ ਮੈਦਾਨ ਛੱਡ ਕੇ ਭੱਜ ਗਿਆ। ਇਸ ਲੜਾਈ ਦੇ ਦੌਰਾਨ ਸਰਦਾਰ ਜੱਸਾ ਸਿੰਘ ਜੀ ਨੇ ਸੈਂਕੜੇ ਜਿਹੜੇ ਦੁਰਾਨੀ ਸਿਪਾਹੀ ਸੀ, ਉਹਨਾਂ ਨੂੰ ਬੰਦੀ ਬਣਾਇਆ ਤੇ ਉਹਨਾਂ ਨੂੰ ਕੈਦ ਕੀਤਾ। ਕੈਦ ਕੀਤੇ ਜਿਹੜੇ ਦੁਰਾਨੀ ਸਿਪਾਹੀ ਸੀ, ਉਹਨਾਂ ਤੋਂ ਉਹਨਾਂ ਨੇ ਦਰਬਾਰ ਸਾਹਿਬ ਦੀ ਮੁਰੰਮਤ ਕਰਾਈ, ਸਰੋਵਰ ਦੀ ਸੇਵਾ ਕਰਾਈ। 1766 ਤੋਂ ਬਾਅਦ ਵੀ ਅਬਦਾਲੀ ਨੇ 2-3 ਵਾਰ ਦਿੱਲੀ ਤੇ ਹਮਲੇ ਕੀਤੇ, ਪਰ ਪੰਜਾਬ ਵੱਲ ਉਹਨੇ ਮੁੜ ਕਦੇ ਅੱਖ ਚੱਕ ਕੇ ਨਹੀਂ ਦੇਖਿਆ। ਹਰ ਵਾਰੀ ਹੁਣ ਉਹ ਮੁਲਤਾਨ ਦੇ ਰਸਤੇ ਤੋਂ ਹੀ ਆਪਣੇ ਦੇਸ਼ ਚਲਿਆ ਜਾਂਦਾ ਸੀ। ਅਹਿਮਦ ਸ਼ਾਹ ਅਬਦਾਲੀ ਦਾ ਇੱਕ ਸਲਾਹਕਾਰ ਕਾਜੀ ਨੂਰ ਮੁਹੰਮਦ ਆਪਦੀ ਜੰਗੇ ਮੈਦਾਨ ਦਾਸਤਾਂ ਨਾਮ ਦੀ ਕਿਤਾਬ ਦੇ ਵਿੱਚ ਉਹਨੇ Jassa Singh ਜੀ ਬਾਰੇ ਉਹਨੇ ਲਿਖਿਆ ਕਿ ਉਸਨੇ ਅੱਜ ਦੁਰਾਨੀ ਫੌਜ ਨੂੰ ਇੱਕ ਚੱਟਾਨ, ਯਾਨੀ ਕਿ ਇੱਕ ਪਹਾੜ ਨਾਲ ਲੜਦੇ ਦੇਖਿਆ। ਤੇ ਸੰਨ 1783 ਦੀ ਮਾਰਚ ਨੂੰ ਸਿੱਖ ਫੌਜ ਨੇ ਬਾਬਾ ਬਘੇਲ ਸਿੰਘ ਜੀ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਤੇ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਦੀ ਅਗਵਾਈ ਦੇ ਵਿੱਚ ਦਿੱਲੀ ਨੂੰ ਫਤਿਹ ਕੀਤਾ ਤੇ ਲਾਲ ਕਿਲ੍ਹੇ ਤੇ ਕੇਸਰੀ ਝੰਡਾ ਲਹਿਰਾਇਆ ਸੀ। ਤੇ ਇਸ ਤੋਂ ਬਾਅਦ ਜਦੋਂ ਦਿੱਲੀ ਫਤਿਹ ਕਰਨ ਤੋਂ ਬਾਅਦ ਬਾਬਾ ਬਘੇਲ ਸਿੰਘ ਜੀ ਨੇ ਸਰਦਾਰ ਜੱਸਾ ਸਿੰਘ ਜੀ ਨੂੰ ਲਾਲ ਕਿਲ੍ਹੇ 'ਚ ਬਾਦਸ਼ਾਹ ਦੇ ਅਹੁਦੇ ਤੇ ਬੈਠਣ ਲਈ ਕਿਹਾ, ਪਰ ਉਹਨਾਂ ਨੇ ਮਨਾ ਕਰਤਾ ਤੇ ਉਸ ਟਾਈਮ ਤੇ ਸਿੱਖਾਂ ਨੇ ਲਾਲ ਕਿਲ੍ਹਾ ਜਿੱਤ ਕੇ ਵੀ ਮੁਗਲਾਂ ਨੂੰ ਵਾਪਸ ਦੇ ਦਿੱਤਾ ਸੀ। ਤੇ ਦਿੱਲੀ ਫਤਿਹ ਕਰਨ ਦੇ ਲਗਭਗ 7 ਮਹੀਨੇ ਬਾਅਦ 22 ਅਕਤੂਬਰ ਸੰਨ 1783 ਈਸਵੀ ਨੂੰ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਸੱਚਖੰਡ ਚਲੇ ਗਏ ਤੇ ਉਹਨਾਂ ਦਾ ਜਿਹੜਾ ਸੀ ਸੰਸਕਾਰ ਵੀ ਉਹੀ ਸਥਾਨ ਤੇ ਕੀਤਾ ਗਿਆ ਜਿੱਥੇ ਕਪੂਰ ਸਿੰਘ ਜੀ ਦਾ ਸੰਸਕਾਰ ਹੋਇਆ ਸੀ, ਬਾਬਾ ਅਟੱਲ ਰਾਏ ਜੀ ਦੇ ਡੇਰੇ ਕੋਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਸੋ ਇਹ ਸੀ ਉਹ ਮਹਾਨ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਦੇ ਜੀਵਨ ਬਾਰੇ, ਜਿਨ੍ਹਾਂ ਨੇ Maharaja Ranjit Singh ਜੀ ਲਈ ਉਹ ਜ਼ਮੀਨ ਤਿਆਰ ਕਰਤੀ ਜਿਸ ਤੇ ਉਹਨਾਂ ਨੇ ਬਹੁਤ ਵੱਡੇ ਵਿਸ਼ਾਲ ਸਿੱਖ ਸਾਮਰਾਜ। ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਨੂੰ ਹਰਿਮੰਦਰ ਸਾਹਿਬ ਦੀ ਮੁਰੰਮਤ ਕਰਾਉਣ, ਅਬਦਾਲੀ ਦਾ ਡਟ ਕੇ ਮੁਕਾਬਲਾ ਕਰਨ, ਲਾਲ ਕਿਲ੍ਹਾ ਫਤਿਹ ਕਰਨ ਦੇ ਕਰਕੇ ਸਿੱਖ ਇਤਿਹਾਸ ਦੇ ਵਿੱਚ ਬੜੇ ਹੀ ਸਨਮਾਨ ਦੇ ਨਾਲ ਯਾਦ ਕੀਤਾ ਜਾਂਦਾ ਹੈ ਤੇ ਅਸੀਂ ਵੀ ਉਹਨਾਂ ਨੂੰ ਕੋਟ-ਕੋਟ ਨਮਨ ਕਰਦੇ ਹਾਂ ਉਹਨਾਂ ਦੀ ਬਹਾਦਰੀ ਤੇ ਸ਼ੂਰਵੀਰਤਾ ਦੇ ਕਰਕੇ। ਤੇ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਜੇ ਤੁਹਾਨੂੰ ਅੱਜ ਕੁਝ ਵੀ ਨਵਾਂ ਸਿੱਖਣ ਨੂੰ ਮਿਲਿਆ ਸਰਦਾਰ ਜੱਸਾ ਸਿੰਘ ਜੀ ਬਾਰੇ ਤਾਂ ਲਾਈਕ ਜ਼ਰੂਰ ਕਰਿਓ। ਤੇ ਜੇ ਤੁਸੀਂ ਕਿਸੇ ਹੋਰ ਸਿੱਖ ਜਰਨੈਲ ਦੇ ਬਾਰੇ ਜਾਣਨਾ ਚਾਹੁੰਦੇ ਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਆ, ਤਾਂ ਜੋ ਆਪਾਂ ਉਹਨਾਂ ਤੇ ਵੀਡੀਓ ਬਣਾ ਸਕੀਏ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।